Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਜਾਣਕਾਰੀ ਭਰਪੂਰ ਹਿਸਟੋਰੀਕਲ ਹੈ ਤੇ ਬੜੀ ਦਿਲਚਸਪ ਹੈ। ਗੱਲ ਕਰਾਂਗੇ ਜਦੋਂ ਤਿੰਨ ਗੋਲਮੇਜ ਕਾਨਫਰੰਸਾਂ ਹੋਈਆਂ ਇੰਗਲੈਂਡ ਦੇ ਵਿੱਚ, ਉਦੋਂ ਸਿੱਖ ਲੀਡਰਸ਼ਿਪ ਦੀ ਕੀ ਭੂਮਿਕਾ ਰਹੀ ਹੈ ਔਰ ਦੋਸਤੋ ਕੀ ਅੰਗਰੇਜ਼ ਸਾਨੂੰ ਪੰਜਾਬ ਦਿੰਦੇ ਸੀ, ਕੀ ਸਾਨੂੰ ਅਲੱਗ ਦੇਸ਼ ਮਿਲ ਸਕਦਾ ਸੀ ਜਦੋਂ ਸੰਤਾਲੀ ਦੀ ਵੰਡ ਹੋਈ ਹੈ। ਤੁਸੀਂ ਵੀਡੀਓ ਤਾਂ ਪਹਿਲਾਂ ਵੀ ਸੁਣੀਆਂ ਹੋਣੀਆਂ ਕਾਫੀ ਇਸ ਵਿਸ਼ੇ ਉੱਤੇ, ਲੇਕਿਨ ਜੋ ਜਾਣਕਾਰੀ ਖੋਜ ਕਰਕੇ ਲਿਆਂਦੀ ਆਪਾਂ ਨੇ, ਇਹ ਸੁਣ ਕੇ ਤੁਹਾਡੀਆਂ ਸ਼ਾਇਦ ਅੱਖਾਂ ਖੁੱਲ੍ਹ ਜਾਣਗੀਆਂ ਕਿ ਅਸਲ ਦੇ ਵਿੱਚ ਕੀ ਹੋਇਆ ਸੀ। ਸੋ ਵੀਡੀਓ ਦਿਲਚਸਪ ਹੈ ਬੜੀ, ਦੋ ਪਾਰਟ ਬਣਾਵਾਂਗੇ ਜੇ ਲੰਬੀ ਬਣ ਗਈ। ਸੋ ਵੀਡੀਓ ਨੂੰ ਸਾਰੀ ਨੂੰ ਸੁਣਨਾ ਔਰ ਚੈਨਲ ਦੋਸਤੋ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਸਤੰਬਰ ਉੱਨੀ ਸੌ ਤੀਹ ਦੇ ਵਿੱਚ ਭਾਰਤ ਦਾ ਵਾਇਸਰਾਏ ਗਵਰਨਰ ਜਨਰਲ ਇਹਨੇ ਐਲਾਨ ਕੀਤਾ ਸੀ ਕਿ ਸਾਈਮਨ ਕਮਿਸ਼ਨ ਨੇ ਜੋ ਸਿਫਾਰਸ਼ਾਂ ਕੀਤੀਆਂ ਉਹਨਾਂ ਉੱਤੇ ਵਿਚਾਰਾਂ ਕਰਨ ਲਈ ਲੰਡਨ ਵਿੱਚ ਇੱਕ ਉੱਚ ਪੱਧਰੀ ਗੋਲਮੇਜ ਕਾਨਫਰੰਸ ਬੁਲਾਈ ਜਾਣੀ ਹੈ। ਇਸ ਕਾਨਫਰੰਸ ਦੇ ਵਿੱਚ ਕਿਹੜੇ-ਕਿਹੜੇ ਨੇਤਾਵਾਂ ਨੇ ਭਾਗ ਲੈਣਾ ਸੀ, ਉਹਨਾਂ ਦੇ ਨਾਂ ਵੀ ਐਲਾਨ ਕਰ ਦਿੱਤੇ ਗਏ ਸੀਗੇ। ਇਸ ਮੁਤਾਬਕ ਕੁੱਲ ਛਿਆਹਠ ਭਾਰਤੀ ਨੇਤਾਵਾਂ ਨੇ ਇਹਦੇ ਵਿੱਚ ਭਾਗ ਲੈਣਾ ਸੀ। ਇਹਨਾਂ ਦੇ ਵਿੱਚ ਪੰਜਾਹ ਬੰਦੇ ਤਾਂ ਮੇਨ ਜਿਹੜੇ ਉਹ ਬ੍ਰਿਟਿਸ਼ ਭਾਰਤ ਦੇ ਹੋਣੇ ਸੀਗੇ ਔਰ ਸੋਲਾਂ ਪ੍ਰਤੀਨਿਧ ਰਿਆਸਤਾਂ ਵੱਲੋਂ ਹੋਣੇ ਸੀ। ਸੋ ਭਾਰਤੀ ਰਿਆਸਤੀ ਪ੍ਰਤੀਨਿਧਾਂ ਦੇ ਆਗੂ ਮਹਾਰਾਜਾ ਭੁਪਿੰਦਰ ਸਿੰਘ ਆਫ ਪਟਿਆਲਾ ਨੇ ਹੋਣਾ ਸੀ, ਕਿਉਂਕਿ ਉਹ ਭਾਰਤ ਦੇ ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਸੀਗੇ ਔਰ ਚਾਂਸਲਰ ਹੋਣ ਦੇ ਨਾਤੇ ਉਹ ਸਾਰੀਆਂ ਰਿਆਸਤਾਂ ਦੇ ਪ੍ਰਤੀਨਿਧਾਂ ਦੇ ਨੇਤਾ ਵੀ ਸੀਗੇ ਔਰ ਇਸ ਤਰ੍ਹਾਂ ਪਹਿਲੀ ਗੋਲਮੇਜ ਕਾਨਫਰੰਸ ਵਿੱਚ ਉਹਦੀ ਪੋਜੀਸ਼ਨ ਬੜੀ ਅਹਿਮ ਹੋਣੀ ਸੀ। ਸੋ ਮਹਾਰਾਜਾ ਭੁਪਿੰਦਰ ਸਿੰਘ ਦੀ ਵੈਸੇ ਵੀ ਅੰਗਰੇਜ਼ ਅਧਿਕਾਰੀਆਂ ਦੇ ਨਾਲ ਬੜੀ ਨੇੜਤਾ ਸੀਗੀ, ਇਸ ਕਰਕੇ ਕਈ ਰਿਆਸਤਾਂ ਦੇ ਰਾਜੇ ਮਹਾਰਾਜੇ ਤਾਂ ਇਹ ਭੁਪਿੰਦਰ ਸਿੰਘ ਕੋਲੋਂ ਸਿਫਾਰਸ਼ ਪਵਾ ਕੇ ਆਪਣਾ ਕੰਮ ਕਢਵਾਉਂਦੇ ਸੀਗੇ। ਸੋ ਮਹਾਰਾਜਾ ਭੁਪਿੰਦਰ ਸਿੰਘ ਨੇ ਸਾਰੇ ਰਿਆਸਤੀ ਜਿਹੜੇ ਰਾਜੇ ਸੀਗੇ ਤੇ ਪ੍ਰਤੀਨਿਧ ਸੀਗੇ, ਇਹਨਾਂ ਨੂੰ ਇਸ ਗੱਲ ਲਈ ਮਨਾ ਲਿਆ ਕਿ ਉਹਨਾਂ ਨੇ ਕੁਝ ਖਾਸ ਅਧਿਕਾਰ ਲੈ ਕੇ ਭਾਰਤ ਦੇ ਫੈਡਰਲ ਢਾਂਚੇ ਮਾ ਸ਼ਾਮਲ ਹੋਣਾ, ਨਹੀਂ ਨਹੀਂ ਹੋਣਾ। ਸੋ ਇਸ ਤਰ੍ਹਾਂ Maharaja Bhupinder Singh of Patiala chamber of princes ਦੇ ਚਾਂਸਲਰ ਦੇ ਤੌਰ ਤੇ ਪੂਰੀ ਅਥਾਰਟੀ ਨਾਲ ਲੈਸ ਹੋ ਕੇ ਗਿਆ ਸੀ। ਇਹ ਲੰਡਨ ਨੂੰ ਜਾਣ ਤੋਂ ਪਹਿਲਾਂ ਪਟਿਆਲੀਏ ਰਾਜੇ ਨੇ ਇਹ ਵੀ ਕੋਸ਼ਿਸ਼ ਕੀਤੀ ਸੀ ਕਿ ਜੇਕਰ ਸਾਰਾ ਸਿੱਖ ਪੰਥ ਉਹਨੂੰ ਆਪਣਾ ਨੇਤਾ ਮੰਨ ਲਵੇ ਤਾਂ ਉਹ ਗੋਲਮੇਜ ਕਾਨਫਰੰਸਾਂ ਦੇ ਵਿੱਚ ਸਿੱਖਾਂ ਦੇ ਕੇਸ ਨੂੰ ਬਹੁਤ ਚੰਗੀ ਤਰ੍ਹਾਂ ਪੇਸ਼ ਕਰੂਗਾ ਔਰ ਅੰਗਰੇਜ਼ ਅਧਿਕਾਰੀਆਂ ਵੱਲੋਂ ਕਮਿਊਨਲ ਅਵਾਰਡ ਵਿੱਚ ਵੀ ਸਿੱਖਾਂ ਦੀ ਇੱਛਾ ਦੇ ਅਨੁਸਾਰ ਤਬਦੀਲੀਆਂ ਕਰਵਾ ਸਕਦਾ। ਪਰ ਅਕਾਲੀ ਲੀਡਰਸ਼ਿਪ, ਖਾਸ ਕਰਕੇ ਮਾਸਟਰ ਤਾਰਾ ਸਿੰਘ, ਉਹਦਾ ਨਾਂ ਸੁਣਨ ਨੂੰ ਵੀ ਤਿਆਰ ਨਹੀਂ ਸੀ, ਸਿੱਖਾਂ ਦਾ ਨੇਤਾ ਮੰਨਣਾ ਤਾਂ ਇੱਕ ਪਾਸੇ ਰਿਹਾ। ਸੋ ਸਰਦਾਰ ਕਪੂਰ ਸਿੰਘ ਸਾਬਕਾ ਆਈ ਸੀ ਐਸ ਇਹ ਸਾਚੀ ਸਾਖੀ ਦੇ ਵਿੱਚ ਲਿਖਦਾ ਕਿ ਜਦੋਂ ਮਹਾਰਾਜਾ ਸਾਹਿਬ ਲੰਡਨ ਜਾਣ ਲਈ ਲਾਹੌਰ ਪਹੁੰਚੇ ਹੋਏ ਸੀ ਤਾਂ ਉਹ ਇੱਥੋਂ ਦੇ ਕਾਲਜ ਦੇ ਵਿਦਿਆਰਥੀ ਸਨ ਔਰ ਇਹ ਸੁਣ ਕੇ ਕਿ ਮਹਾਰਾਜਾ ਸਾਹਿਬ ਫਲਾਣੇ ਹੋਟਲ ਮਾ ਠਹਿਰਿਆ ਹੋਇਆ, ਤਾਂ ਉਹ ਆਪਣੇ ਇੱਕ ਹੋਰ ਸਿੱਖ ਸਾਥੀ ਦੇ ਨਾਲ ਪਟਿਆਲੀ ਰਾਜੇ ਕੋਲ ਪਹੁੰਚਿਆ ਔਰ ਮਹਾਰਾਜਾ ਸਾਹਿਬ ਨਾਲ ਮੁਲਾਕਾਤ ਹੋਈ। ਸਰਦਾਰ ਕਪੂਰ ਸਿੰਘ ਕਹਿੰਦਾ ਕਿ ਮਹਾਰਾਜਾ ਸਾਹਿਬ ਨੇ ਉਹਨਾਂ ਨਾਲ ਗੱਲ ਕਰਦਿਆਂ ਦੱਸਿਆ ਸੀ ਕਿ ਉਹਨਾਂ ਦੀ ਇਹ ਦਿਲੀ ਤਮੰਨਾ ਹੈ ਕਿ ਜੇਕਰ ਸਿੱਖ ਲੀਡਰਸ਼ਿਪ ਵੀ ਉਹਨਾਂ ਨੂੰ ਆਪਣਾ ਨੇਤਾ ਮੰਨ ਲਵੇ ਤਾਂ ਉਹਦੀ ਗੱਲ ਕਰਨ ਦੀ ਅਥਾਰਟੀ ਕਈ ਗੁਣਾ ਵੱਧ ਜਾਣੀ ਹੈ। ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਉਹ ਪਹਿਲੋਂ ਹੀ ਆ, ਤਾਂ ਸਿੱਖਾਂ ਦਾ ਨੇਤਾ ਬਣ ਜਾਣ ਦੇ ਨਾਲ ਉਹਨਾਂ ਦੀ ਰਾਜਸੀ ਸੌਦੇਬਾਜ਼ੀ ਕਰਨ ਦੀ ਤਾਕਤ ਕਈ ਗੁਣਾ ਵੱਧ ਸਕਦੀ ਹੈ। ਪਰ ਇਹ ਅਕਾਲੀ ਲੀਡਰ ਉਹਨੂੰ ਸਿੱਖ ਮੰਨਣ ਲਈ ਉਹ ਤਿਆਰ ਨਹੀਂ ਸੀ। ਮੰਨਿਆ ਕਿ ਉਹ ਸਿੱਖ ਰਹੁ ਰੀਤ ਪੂਰੀ ਤਰ੍ਹਾਂ ਠੀਕ ਨਹੀਂ ਰੱਖ ਰਿਹਾ, ਪਰ ਪੂਰੀ ਸਿੱਖੀ ਰਹੁ ਰੀਤ ਰੱਖਣ ਵਾਲੇ ਸਿੱਖ ਲੀਡਰਾਂ ਨੂੰ ਰਾਜਨੀਤੀ ਦੀ ਸਮਝ ਨਹੀਂ ਸੀ। ਇਹਨਾਂ ਨੂੰ ਕੋਈ ਪੁੱਛੇ ਕਿ ਤੁਹਾਡੇ ਕਛਹਿਰਿਆਂ ਨੇ ਤਾਂ ਰਾਜਨੀਤੀ ਕਰਨੀ ਨਹੀਂ, ਤੇ ਜਿਹੜਾ ਮਹਾਰਾਜਾ ਰਾਜਨੀਤਿਕ ਤੌਰ ਤੇ ਸੌਦੇਬਾਜ਼ੀ ਕਰਨੀ ਜਾਣਦਾ ਏ ਉਹਦੇ ਪਿੱਛੇ ਇਹ ਸਿੱਖ ਲੀਡਰ ਹੱਥ ਧੋ ਕੇ ਪਏ ਹੋਏ ਆ। ਸਰਦਾਰ ਕਪੂਰ ਸਿੰਘ ਅੱਗੇ ਲਿਖਦਾ, ਉਹ ਕਹਿੰਦਾ ਕਿ ਉਹਨੂੰ ਤਾਂ ਉਸ ਸਮੇਂ ਇੰਨੀ ਸਮਝ ਨਹੀਂ ਸੀ ਕਿ ਉਹ ਖੁਦ ਮਹਾਰਾਜਾ ਸਾਹਿਬ ਤੇ ਅਕਾਲੀ ਲੀਡਰਾਂ ਵਿਚਕਾਰ ਕਿਸੇ ਵਿਚੋਲਗੀ ਦੀ ਗੱਲ ਸੋਚਦੇ, ਪਰ ਉਹਨੇ ਮਹਾਰਾਜਾ ਸਾਹਿਬ ਵੱਲੋਂ ਦੱਸੀ ਹੋਈ ਗੱਲ ਨੂੰ ਸ਼ੇਰੇ ਪੰਜਾਬ ਦੇ ਅਖਬਾਰ ਦੇ ਐਡੀਟਰ ਸਰਦਾਰ ਅਮਰ ਸਿੰਘ ਨਾਲ ਸਾਂਝੀ ਕੀਤੀ। ਤਾਂ ਸਰਦਾਰ ਅਮਰ ਸਿੰਘ ਉਸ ਵੇਲੇ ਸੀਨੀਅਰ ਅਕਾਲੀ ਲੀਡਰਾਂ ਵਿੱਚ ਗਿਣੇ ਜਾਂਦੇ ਸੀ। ਉਹਨਾਂ ਨੇ ਸਰਦਾਰ ਕਪੂਰ ਸਿੰਘ ਨੂੰ ਦੱਸਿਆ ਸੀ ਕਿ ਇਹ ਗੱਲ ਹੋ ਚੁੱਕੀ ਹੈ, ਮਾਸਟਰ ਤਾਰਾ ਸਿੰਘ ਕਿਸੇ ਵੀ ਸੂਰਤ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਨੂੰ ਸਿੱਖਾਂ ਦਾ ਨੇਤਾ ਮੰਨਣ ਲਈ ਤਿਆਰ ਨਹੀਂ ਹੈ। ਅੰਗਰੇਜ਼ ਮਾਸਟਰ ਜੀ ਨੂੰ ਇੰਗਲੈਂਡ ਬਣਾਉਣ ਲਈ ਤਿਆਰ ਨਹੀਂ, ਸੋ ਪੰਥ ਦਾ ਤਾਂ ਹੁਣ ਗੁਰੂ ਏ ਰਾਖਾ ਹੈ। ਤਾਂ ਸਰਦਾਰ ਕਪੂਰ ਸਿੰਘ ਨਾਲ ਮਹਾਰਾਜਾ ਪਟਿਆਲੇ ਦੀ ਹੋਈ ਗੱਲਬਾਤ ਦੀ ਪ੍ਰੋੜਤਾ ਗਿਆਨੀ ਸ਼ੇਰ ਸਿੰਘ ਦੇ ਬਿਆਨਾਂ ਤੋਂ ਵੀ ਹੁੰਦੀ ਹੈ। ਗਿਆਨੀ ਜੀ ਉਸ ਸਮੇਂ ਦੇ ਚੋਟੀ ਦੇ ਸਿੱਖ ਲੀਡਰਾਂ ਵਿੱਚੋਂ ਸੀਗੇ। ਅਸਲ ਮਾ ਮਾਸਟਰ ਤਾਰਾ ਸਿੰਘ ਦੇ ਮੁਕਾਬਲੇ ਦਾ ਜੇ ਉਸ ਸਮੇਂ ਕੋਈ ਸਿੱਖ ਨੇਤਾ ਸੀ ਤਾਂ ਉਹ ਗਿਆਨੀ ਸ਼ੇਰ ਸਿੰਘ ਹੀ ਸੀ। ਇਹ ਮਾਸਟਰ ਜੀ ਦੇ ਨਾਲ ਹਰ ਮੀਟਿੰਗ ਤੇ ਹਰ ਕਾਨਫਰੰਸ ਵਿੱਚ ਭਾਗ ਲੈਂਦਾ ਸੀ। ਸੋ ਇਹਨਾਂ ਦੀ ਮਹਾਰਾਜਾ ਪਟਿਆਲਾ ਨਾਲ ਨੇੜਤਾ ਸੀਗੀ, ਇਸ ਲਈ ਗਿਆਨੀ ਜੀ ਨੂੰ ਪਹਿਲੀ ਗੋਲਮੇਜ਼ ਕਾਨਫਰੰਸ ਲੰਡਨ ਵਿੱਚ ਸਿੱਖ ਨੁਮਾਇੰਦਿਆਂ ਤੇ ਮਹਾਰਾਜਾ ਪਟਿਆਲਾ ਦੇ ਭਾਗ ਲੈਣ ਦੀ ਨਿੱਜੀ ਰੂਪ ਵਿੱਚ ਪੂਰੀ ਜਾਣਕਾਰੀ ਸੀ। ਗਿਆਨੀ ਸ਼ੇਰ ਸਿੰਘ ਜੀ ਲਿਖਦੇ ਕਿ ਮਹਾਰਾਜਾ ਪਟਿਆਲਾ ਨੇ ਚਾਹਿਆ ਸੀ ਕਿ ਉਹਨਾਂ ਨੂੰ ਸਿੱਖਾਂ ਦਾ ਪ੍ਰਤੀਨਿਧ ਬਣਾ ਕੇ ਗੋਲਮੇਜ਼ ਕਾਨਫਰੰਸ ਵਿੱਚ ਭੇਜਿਆ ਜਾਵੇ, ਪਰ ਮਾਸਟਰ ਤਾਰਾ ਸਿੰਘ ਨੇ ਮਹਾਰਾਜਾ ਪਟਿਆਲੇ ਦਾ ਸਖਤ ਵਿਰੋਧ ਕੀਤਾ। ਮਹਾਰਾਜਾ ਪਟਿਆਲਾ ਕਿਹਾ ਕਰਦੇ ਸਨ ਕਿ ਮੈਨੂੰ ਜੇਕਰ ਪੰਥ ਆਪਣਾ ਪ੍ਰਤੀਨਿਧ ਬਣਾ ਕੇ ਭੇਜ ਦੇਵੇ, ਜਿਵੇਂ ਕਿ ਮੌਲਾਨਾ ਸ਼ੌਕਤ ਅਲੀ ਮੁਸਲਮਾਨਾਂ ਦੇ ਹੱਕਾਂ ਲਈ ਲੜ ਰਿਹਾ ਏ, ਮੈਂ ਸਿੱਖਾਂ ਦੇ ਹੱਕਾਂ ਲਈ ਲੜਾਂਗਾ। ਤੇ ਉਸ ਨੇ ਬਰਤਾਨੀਆ ਦੇ ਪ੍ਰਧਾਨ ਮੰਤਰੀ ਰੈਮਸੇ ਮੈਕਡੋਨਲਡ ਨੂੰ ਹਰ ਹਾਲਤ ਵਿੱਚ ਸਿੱਖਾਂ ਦੇ ਹਿੱਤਾਂ ਨੂੰ ਪੂਰਾ ਕਰਨ ਲਈ ਮਨਾ ਲੈਣਾ ਹੈ। ਸੋ ਚੀਫ ਖਾਲਸਾ ਦੀਵਾਨ ਤੇ ਸਿੱਖ ਲੀਗ ਤਾਂ ਮਹਾਰਾਜਾ ਪਟਿਆਲਾ ਨੂੰ ਆਪਣਾ ਪ੍ਰਤੀਨਿਧ ਬਣਾ ਕੇ ਭੇਜਣ ਲਈ ਤਿਆਰ ਹੋ ਗਈਆਂ ਸੀ ਇਹ ਇਹ ਜਥੇਬੰਦੀਆਂ, ਪਰ ਮਾਸਟਰ ਤਾਰਾ ਸਿੰਘ ਦੇ ਵਿਰੋਧ ਕਰਕੇ ਇਹ ਗੱਲ ਸਿਰੇ ਨਾ ਚੜ੍ਹ ਸਕੀ ਔਰ ਮਹਾਰਾਜਾ ਸਿੱਖਾਂ ਦੇ ਪ੍ਰਤੀਨਿਧ ਦੀ ਹੈਸੀਅਤ ਵਿੱਚ ਕਾਨਫਰੰਸ ਦੇ ਵਿੱਚ ਭਾਗ ਨਹੀਂ ਲੈ ਸਕਿਆ। ਸੋ ਇੱਦਾਂ ਪਹਿਲੀ ਗੋਲਮੇਜ਼ ਕਾਨਫਰੰਸ ਦੇ ਵਿੱਚ ਸਿੱਖਾਂ ਦਾ ਕੋਈ ਪ੍ਰਤੀਨਿਧ ਸ਼ਾਮਲ ਨਾ ਹੋ ਸਕਿਆ। ਸੋ ਮਹਾਰਾਜਾ ਪਟਿਆਲਾ ਇੱਕ ਪੂਰਾ ਨੀਤੀਵਾਨ ਵੀ ਸੀ, ਲੋੜ ਸਮੇਂ ਖਰਚ ਕਰਨ ਤੋਂ ਕਤਰਾਉਂਦਾ ਨਹੀਂ ਸੀ ਤੇ ਖੁੱਲ੍ਹ ਕੇ ਖਰਚ ਕਰਦਾ ਸੀ। ਉਹ ਚਾਹੁੰਦਾ ਸੀ ਕਿ ਜੇ ਉਹਨੂੰ ਸਿੱਖਾਂ ਦਾ ਪ੍ਰਤੀਨਿਧ ਬਣਾ ਕੇ ਭੇਜਿਆ ਜਾਵੇ ਤਾਂ ਉਹ ਸਿੱਖ ਮੰਗਾਂ ਲਈ ਕਾਫੀ ਕੁਝ ਕਰ ਸਕਦਾ ਸੀ ਤੇ ਉਸ ਸਮੇਂ ਅਜਿਹੇ ਹਾਲਾਤ ਸਨ ਕਿ ਮਹਾਰਾਜਾ ਕਾਫੀ ਕੁਝ ਕਰਨ ਦੇ ਸਮਰੱਥ ਵੀ ਸੀ। ਸੋ ਜਦੋਂ ਕਹਿੰਦੇ ਪਟਿਆਲੀਆ ਰਾਜਾ ਲੰਡਨ ਪਹੁੰਚਿਆ ਤਾਂ ਉੱਥੋਂ ਦੇ ਰਹਿਣ ਵਾਲੇ ਸਿੱਖ ਸਰਦਾਰ ਸਾਰੇ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਆਏ ਹੋਏ ਸੀਗੇ। ਲੰਡਨ ਦੇ ਸਭ ਤੋਂ ਵੱਡੇ ਗੁਰਦੁਆਰੇ ਵਿੱਚ ਮਹਾਰਾਜੇ ਪਟਿਆਲੀਏ ਦਾ ਸਨਮਾਨ ਸਨਮਾਨ ਕੀਤਾ ਗਿਆ ਸੀ। ਸੋ ਉੱਥੋਂ ਦੀਆਂ ਸਿੱਖ ਸੰਗਤਾਂ ਨੇ ਪਟਿਆਲੀਏ ਰਾਜੇ ਨੂੰ ਸਿੱਖਾਂ ਦਾ ਬਾਦਸ਼ਾਹ ਤੱਕ ਕਿਹਾ ਸੀ। ਬਰਤਾਨਵੀ ਅਧਿਕਾਰੀ ਵੀ ਮਹਾਰਾਜੇ ਦਾ ਇਸ ਤਰ੍ਹਾਂ ਦਾ ਸਵਾਗਤ ਦੇਖ ਕੇ ਹੈਰਾਨ ਰਹੇ ਸੀਗੇ, ਹੈਰਾਨ ਹੋ ਗਏ ਸੀ। ਸੋ ਪਟਿਆਲੀਏ ਰਾਜੇ ਨੇ ਉੱਥੋਂ ਦੇ ਸਿੱਖਾਂ ਦੀਆਂ ਕਈ ਸਮੱਸਿਆਵਾਂ ਦਾ ਵੀ ਕਹਿ ਲਈਏ ਵੀ ਹੱਲ ਕਰਵਾ ਕੇ ਦਿੱਤਾ। ਸਿੱਖ ਰਿਆਸਤ ਦਾ ਇਹ ਕਿੰਨਾ ਵੱਡਾ ਦੁਖਾਂਤ ਸੀ ਕਿ ਜਿਨ੍ਹਾਂ ਲੀਡਰਾਂ ਨੂੰ ਸਿਆਸਤ ਦੀਆਂ ਕਲਾਬਾਜ਼ੀਆਂ ਆਉਂਦੀਆਂ ਸਨ ਉਹ ਪੰਥ ਦੇ ਨੁਮਾਇੰਦੇ ਨਹੀਂ ਬਣ ਸਕਦੇ ਸਨ ਅਤੇ ਜਿਹੜੇ ਪੰਥ ਦੇ ਨੇਤਾ ਸਨ ਉਹਨਾਂ ਨੂੰ ਸਿਆਸੀ ਕਲਾਬਾਜ਼ੀਆਂ ਆਉਂਦੀਆਂ ਹੀ ਨਹੀਂ ਸੀ। ਉਹ ਸਿਰਫ ਸਵੇਰੇ ਸ਼ਾਮ ਕਹਿ ਲਈਏ ਵੀ ਨਿਤਨੇਮ ਕਰਨ ਤੇ ਸਾਰਾ ਜ਼ੋਰ ਲਾ ਦਿੰਦੇ ਸੀਗੇ ਤੇ ਜਾਂ ਫਿਰ ਜੈਕਾਰੇ ਬੁਲਾ ਬੁਲਾ ਕੇ ਆਪਣੇ ਢਿੱਡਾਂ ਦੀ ਭੜਾਸ ਕੱਢ ਲੈਂਦੇ ਸੀ। ਦੋਹਾਂ ਧਿਰਾਂ ਦਾ ਸੁਮੇਲ ਕਰਵਾਉਣ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਸੀ। ਅਕਾਲੀਆਂ ਦੇ ਕਿਸੇ ਵੀ ਨੁਮਾਇੰਦੇ ਨੂੰ ਲੰਡਨ ਦੀ ਕਾਨਫਰੰਸ ਦੇ ਵਿੱਚ ਬੁਲਾਇਆ ਨਹੀਂ ਗਿਆ ਸੀ। ਕਾਂਗਰਸ ਨੇ ਪਹਿਲੀ ਗੋਲਮੇਜ਼ ਦਾ ਬਾਈਕਾਟ ਕੀਤਾ ਹੋਇਆ ਸੀ। ਅਕਾਲੀ ਵੀ ਕਦੇ ਬਾਈਕਾਟ ਦੀ ਗੱਲ ਕਹਿ ਦਿੰਦੇ ਸੀਗੇ ਤੇ ਕਦੇ ਮੋਰਚਾ ਲਾਉਣ ਦੀ ਗੱਲ ਕਹਿ ਦਿੰਦੇ ਸੀ। ਅਸਲੀਅਤ ਇਹ ਸੀ ਕਿ ਇਸ ਸਮੇਂ ਪੰਥ ਦੇ ਇੰਨੇ ਸਿਆਸੀ ਧੜੇ ਬਣ ਚੁੱਕੇ ਸੀ ਕਿ ਉਹਨਾਂ ਨਾ ਤਾਂ ਇੱਕ ਦੂਜੇ ਧੜੇ ਨੂੰ ਮੰਨਣ ਲਈ ਤਿਆਰ ਸੀਗੇ ਇੱਕ ਦੂਜੇ ਨੂੰ ਤੇ ਨਾ ਹੀ ਇੱਕ ਮੱਤ ਹੋ ਕੇ ਆਪਣੇ ਨੁਮਾਇੰਦੇ ਹੀ ਚੁਣ ਸਕਦੇ ਸੀ। ਇੰਨਾ ਬੁਰਾ ਹਾਲ ਸੀ। ਮਾਸਟਰ ਤਾਰਾ ਸਿੰਘ ਨੂੰ ਆਪਣਾ ਸਰਕਾਰ ਵਿਰੋਧੀ ਪ੍ਰਚਾਰ ਜਾਰੀ ਰੱਖਣ ਦਾ ਹੋਰ ਤਾਂ ਕੋਈ ਬਹਾਨਾ ਮਿਲਿਆ ਨਹੀਂ। ਇਸ ਸਮੇਂ ਉਹਨੇ ਇਸੇ ਮੁੱਦੇ ਤੇ ਹੀ ਲਿਖਣਾ ਸ਼ੁਰੂ ਕਰਤਾ ਕਿ ਪਟਿਆਲੇ ਦਾ ਮਹਾਰਾਜਾ ਇਖਲਾਕੀ ਤੌਰ ਤੇ ਡਿੱਗਿਆ ਹੋਇਆ ਹੈ, ਇਸ ਲਈ ਉਹਨੂੰ ਕੋਈ ਅਧਿਕਾਰ ਨਹੀਂ ਕਿ ਉਹ ਲੰਡਨ ਜਾ ਕੇ ਸਿੱਖਾਂ ਦੀ ਕੋਈ ਗੱਲ ਕਰੇ। ਹਰ ਰੋਜ਼ ਦੇ ਅਕਾਲੀ ਅਤੇ ਪਰਦੇਸੀ ਅਖਬਾਰ 'ਚ ਮਾਸਟਰ ਤਾਰਾ ਸਿੰਘ ਦੇ ਲੇਖ ਛਪਣੇ ਸ਼ੁਰੂ ਹੋ ਗਏ ਸੀ। ਇਹਨਾਂ ਲੇਖਾਂ 'ਚ ਪਟਿਆਲੀ ਰਾਜੇ ਦੀ ਪੂਰੀ ਮਤਲਬ ਕਿ ਰੱਡ ਕੇ ਭੰਡੀ ਕੀਤੀ ਗਈ ਸੀ। ਕਈ ਸਿੱਖ ਨੇਤਾ ਤਾਂ ਮਾਸਟਰ ਜੀ ਦੇ ਇਹਨਾਂ ਲੇਖਾਂ ਤੋਂ ਅੱਕ ਵੀ ਗਏ ਸੀਗੇ। ਉਹ ਕਈ ਵਾਰ ਇਹ ਵੀ ਕਹਿ ਦਿੰਦੇ ਸੀ ਕਿ ਇਸ ਤਰ੍ਹਾਂ ਭਰਾ ਮਾਰੂ ਲੜਾਈ ਵਿੱਚ ਨੁਕਸਾਨ ਸਿੱਖਾਂ ਦਾ ਹੀ ਹੋ ਰਿਹਾ। ਪਰ ਮਾਸਟਰ ਤਾਰਾ ਸਿੰਘ ਕਿ ਉਹ ਹਟਣ ਦਾ ਨਾਂ ਹੀ ਨਹੀਂ ਲੈ ਰਹੇ ਸੀ। ਇੱਕ ਪਾਸੇ ਤਾਂ ਮਹਾਰਾਜਾ ਭੁਪਿੰਦਰ ਸਿੰਘ ਸਿੱਖ ਨੇਤਾਵਾਂ ਕੋਲੋਂ ਇਹ ਇੱਛਾ ਰੱਖ ਰਿਹਾ ਸੀ ਕਿ ਉਹਨੂੰ ਪੰਥ ਦਾ ਨੁਮਾਇੰਦਾ ਮੰਨ ਲਿਆ ਜਾਵੇ, ਪਰ ਦੂਜੇ ਪਾਸੇ ਸਭ ਤੋਂ ਵੱਡੇ ਪੰਥਕ ਨੇਤਾ ਵੱਲੋਂ ਉਹਦੀ ਆਚਰਣ ਸ਼ਿਕਨੀ ਕੀਤੀ ਜਾ ਰਹੀ ਸੀ। ਸੋ ਅਜੀਬ ਕਿਸਮ ਦੀ ਰਾਜਨੀਤੀ ਸੀ ਇਹ।
ਸੋ ਮਾਸਟਰ ਤਾਰਾ ਸਿੰਘ ਨੇ ਆਪਣੀ ਯਾਦ 'ਚ ਮਹਾਰਾਜਾ ਪਟਿਆਲਾ ਬਾਰੇ ਬੜਾ ਕੁਝ ਖਿਲਾਫ ਲਿਖਿਆ। ਇਸ ਮੁਖਾਲਫਤ ਦਾ ਮਾਸਟਰ ਜੀ ਬਹੁਤ ਮਾਣ ਨਾਲ ਜ਼ਿਕਰ ਕਰਦੇ। ਉਹ ਕਹਿੰਦਾ, ਸਾਰੇ ਪਾਸਿਆਂ ਤੋਂ ਵਿਰੋਧਤਾ ਹਟਾ ਕੇ ਮੈਂ ਸਿੱਧਾ ਹੀ ਮਹਾਰਾਜਾ ਪਟਿਆਲਾ ਦੇ ਵਿਰੁੱਧ ਪੂਰੇ ਜ਼ੋਰ ਤੇ ਜੋਸ਼ ਨਾਲ ਬਿਲਕੁਲ ਨਿਧੜਕ ਹੋ ਕੇ ਆਪਣੀਆਂ ਅਖਬਾਰਾਂ ਮਾ ਡਹਿ ਪਿਆ। ਉਸ ਵੇਲੇ ਮੈਂ ਉਰਦੂ ਤੇ ਗੁਰਮੁਖੀ ਦੋਹਾਂ ਜ਼ੁਬਾਨਾਂ 'ਚ ਨਿਕਲ ਰਹੇ ਅਕਾਲੀ ਦਾ ਐਡੀਟਰ ਸੀ, ਅਕਾਲੀ ਅਖਬਾਰ ਦਾ। ਉਹ ਕਹਿੰਦਾ, ਮੈਂ ਨੀਅਤ ਧਾਰ ਲਈ ਸੀ ਕਿ ਕੈਦ ਹੋ ਜਾਣਾ ਹੈ ਤੇ ਮਹਾਰਾਜੇ ਨੂੰ ਚੰਗੀ ਤਰ੍ਹਾਂ ਨੰਗਾ ਕਰ ਦੇਣਾ। ਪ੍ਰੈਸ ਐਕਟ ਉਸ ਵੇਲੇ ਹੈ ਨਹੀਂ ਸੀ, ਇਸ ਕਰਕੇ ਅਖਬਾਰਾਂ ਦਾ ਫਿਕਰ ਨਹੀਂ ਸੀ ਤੇ ਆਪਣਾ ਫਿਕਰ ਮੈਂ ਲਾਹ ਦਿੱਤਾ ਸੀ। ਮਹਾਰਾਜਾ ਪਟਿਆਲਾ ਦੀਆਂ ਕਾਲੀਆਂ ਕਰਤੂਤਾਂ ਤੇ ਜ਼ੁਲਮਾਂ ਦੀਆਂ ਕਹਾਣੀਆਂ ਤੇ ਆਪਣੇ ਨਿਧੜਕ ਲੇਖਾਂ ਨਾਲ ਮੈਂ ਤਾਂ ਹਲਚਲ ਮਚਾਉਣ ਤੇ ਘਬਰਾਹਟ ਖਿਲਾਰਨ ਲਈ ਕਾਮਯਾਬ ਹੋ ਗਿਆ। ਇਹ ਵੀ ਯਾਦ ਰਹੇ ਕਿ ਮਾਸਟਰ ਜੀ ਨੇ ਇਹ ਵਿਰੋਧਤਾ ਉਸ ਸਮੇਂ ਕੀਤੀ ਜਦੋਂ ਕਿ ਮਹਾਰਾਜਾ ਪਟਿਆਲਾ ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਦੇ ਤੌਰ ਤੇ ਲੰਡਨ ਮਾ ਗੋਲਮੇਜ ਕਾਨਫਰੰਸ ਵਿੱਚ ਭਾਗ ਲੈਣ ਲਈ ਗਏ ਹੋਏ ਸੀਗੇ। ਲੰਡਨ 'ਚ ਉਹਦਾ ਰਾਜੇ ਦਾ ਪੂਰਾ ਸ਼ਾਨਦਾਰ ਸਵਾਗਤ ਹੋ ਰਿਹਾ ਸੀ ਤੇ ਬਾਕੀ ਦੇ ਗਏ ਹੋਏ ਸਿੱਖ ਨੁਮਾਇੰਦੇ ਵੀ ਮਹਾਰਾਜਾ ਪਟਿਆਲੀਏ ਦੀ ਸਿਫਾਰਸ਼ ਨਾਲ ਕਾਨਫਰੰਸ ਵਿੱਚ ਬੋਲਣ ਲਈ ਆਪਣੇ ਲਈ ਸਮਾਂ ਮੁਕਰਰ ਕਰਵਾ ਰਹੇ ਸੀ, ਪਰ ਇੱਥੇ ਪੰਜਾਬ 'ਚ ਉਹਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਸਨ ਰਾਜੇ ਦੀਆਂ, ਭੂਪੇ ਦੀਆਂ। ਸੋ ਇਹ ਵਿਰੋਧਤਾ ਵੀ ਸਿਆਸੀ ਨਹੀਂ ਸੀ, ਸਗੋਂ ਇਖਲਾਕੀ ਕਿਸਮ ਦੀ ਸੀ। ਅਕਾਲੀ ਤੇ ਪਰਦੇਸੀ ਨੂੰ ਜਿਹੜੇ ਅਖਬਾਰ ਸੀਗੇ, ਉਸ ਸਮੇਂ ਪੰਥਕ ਅਖਬਾਰ ਮੰਨਿਆ ਜਾਂਦਾ ਸੀ। ਸੋ ਇਹਨਾਂ ਅਖਬਾਰਾਂ ਨੂੰ ਹਰ ਪੰਥਕ ਹਿਤੈਸ਼ੀ ਪੜ੍ਹਦਾ ਸੀ, ਮਤਲਬ ਕਿ ਹਰ ਪੰਥਕ ਹਿਤੈਸ਼ੀ ਕੋਲ ਹਰ ਰੋਜ਼ ਇਹਨਾਂ ਅਖਬਾਰਾਂ ਰਾਹੀਂ ਮਹਾਰਾਜੇ ਦੇ ਨਵੀਆਂ-ਨਵੀਆਂ ਕੁੜੀਆਂ ਨਾਲ ਗੈਰ ਅਖਲਾਕੀ ਕਿੱਸੇ ਕਹਾਣੀਆਂ ਛਪਦੀਆਂ ਸੀ। ਇਸ ਤਰ੍ਹਾਂ ਮਾਸਟਰ ਤਾਰਾ ਸਿੰਘ ਜੀ ਨੇ ਲੰਡਨ ਗਏ ਹੋਏ ਮਹਾਰਾਜੇ ਨੂੰ ਭੰਡਣ ਵਿੱਚ ਕੋਈ ਕਸਰ ਨਹੀਂ ਛੱਡੀ। ਹਾਲਾਂਕਿ ਅਕਾਲੀਆਂ ਦਾ ਕੋਈ ਵੀ ਨੁਮਾਇੰਦਾ ਲੰਡਨ ਦੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਲਈ ਨਹੀਂ ਗਿਆ ਸੀਗਾ। ਸੋ ਇਸ ਅਖਬਾਰੀ ਪ੍ਰੋਪੇਗੰਡੇ ਦੇ ਆਧਾਰ ਤੇ ਮਹਾਰਾਜੇ ਦੇ ਵਿਰੋਧੀਆਂ ਨੇ ਬ੍ਰਿਟਿਸ਼ ਅਧਿਕਾਰੀਆਂ ਕੋਲੋਂ ਇਨਕੁਆਇਰੀ ਕਮਿਸ਼ਨ ਬਿਠਾ ਦਿੱਤਾ। ਕਮਿਸ਼ਨ ਨੇ ਸਾਰੀ ਤਹਿਕੀਕਾਤ ਕਰੀ, ਪਰ ਇਹ ਤਹਿਕੀਕਾਤ ਰਾਹੀਂ ਸਾਰੇ ਲਾਏ ਗਏ ਦੋਸ਼ ਗਲਤ ਸਾਬਤ ਹੋ ਗਏ। ਸੋ ਇਸ ਬਾਰੇ ਵੀ ਮਾਸਟਰ ਖੁਦ ਲਿਖਦਾ ਤਾਰਾ ਸਿੰਘ, ਕਹਿੰਦਾ, All India States People Conference ਨੇ ਮੇਰੇ ਲਾਏ ਇਲਜ਼ਾਮਾਂ ਦੀ ਤਹਿਕੀਕਾਤ ਕੀਤੀ ਤੇ ਆਪਣੀ ਰਿਪੋਰਟ ਛਾਪੀ। ਇਸ ਕਰਕੇ ਸਰਕਾਰ ਅੰਗਰੇਜ਼ੀ ਨੇ ਰੈਜ਼ੀਡੈਂਟ ਨੂੰ ਹੀ ਤਹਿਕੀਕਾਤ ਕਰਨ ਉੱਤੇ ਲਾ ਦਿੱਤਾ। ਤਹਿਕੀਕਾਤ ਮੈਂ ਕਹਿੰਦਾ ਮਹਾਰਾਜਾ ਪਟਿਆਲਾ ਦੇ ਜੰਮੇ ਕੋਈ ਵੀ ਜੁਰਮ ਸਾਬਤ ਨਾ ਹੋਇਆ, ਭਾਵੇਂ ਕਿ ਅਸਲ ਵਿੱਚ ਉਹ ਸਭ ਜੁਰਮਾਂ ਦਾ ਭਾਗੀ ਸੀ। ਮਾਸਟਰ ਤਾਰਾ ਸਿੰਘ ਜੀ ਇੱਕ ਪਾਸੇ ਤਾਂ ਨਵੀਂ ਸਿੱਖ ਸਟੇਟ ਬਣਾਉਣ ਦੀ ਮੰਗ ਕਰ ਰਹੇ ਸਨ, ਪਰ ਦੂਜੇ ਪਾਸੇ ਪਹਿਲੀ ਬਣੀ ਸ਼ਾਨਦਾਰ ਸਿੱਖ ਸਟੇਟ ਪਟਿਆਲਾ ਨੂੰ ਖਤਮ ਕਰਾਉਣ ਲਈ ਪੂਰੇ ਜ਼ੋਰ ਸ਼ੋਰ ਨਾਲ ਬਿਆਨ ਦਾਗ ਰਹੇ ਸੀਗੇ।
ਸੋ ਦੋਸਤੋ, ਪਹਿਲੀ ਜਿਹੜੀ ਪਹਿਲੀ ਗੋਲਮੇਜ਼ ਕਾਨਫਰੰਸ ਹੈ, ਇਹ ਬਾਰਾਂ ਨਵੰਬਰ ਉੱਨੀ ਸੌ ਤੀਹ ਨੂੰ ਲੰਡਨ ਦੇ ਸੈਂਟ ਜੇਮਜ਼ ਪੈਲਸ ਵਿੱਚ ਸ਼ੁਰੂ ਹੋਈ ਸੀ। ਸੋ ਬਰਤਾਨੀਆ ਦੇ ਬਾਦਸ਼ਾਹ ਕਿੰਗ ਜਾਰਜ ਇਹਨੇ ਇਹਦਾ ਉਦਘਾਟਨ ਕਰਿਆ ਤਾ। ਸੋ ਬੇਸ਼ੱਕ ਇਹਦੇ ਵਿੱਚ ਭਾਰਤੀ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਦੇ ਪ੍ਰਤੀਨਿਧ ਨਹੀਂ ਸੀਗੇ, ਸਗੋਂ ਜ਼ਿਆਦਾਤਰ ਬ੍ਰਿਟਿਸ਼ ਸਰਕਾਰ ਨਾਲ ਮਿਲਵਰਤਨ ਕਰਨ ਵਾਲੇ ਸੀ। ਫੇਰ ਵੀ ਭਾਰਤ ਵਿੱਚ ਲਾਗੂ ਕੀਤੇ ਗਏ ਸੰਵਿਧਾਨਕ ਸੁਧਾਰਾਂ ਵਿੱਚ ਰਹਿ ਗਈਆਂ ਕਮੀਆਂ ਪੇਸ਼ੀਆਂ ਬਾਰੇ ਖੁੱਲ੍ਹ ਕੇ ਵਿਚਾਰਾਂ ਹੋਈਆਂ ਸੀਗੀਆਂ। ਦੋਵੇਂ ਸਿੱਖ ਸਰਦਾਰਾਂ ਸੰਪੂਰਨ ਸਿੰਘ ਅਤੇ ਉਜਲ ਸਿੰਘ ਇਹਨੇ ਇਹ ਨੁਕਤਾ ਕਾਨਫਰੰਸ ਦੇ ਸਾਹਮਣੇ ਲਿਆਂਦਾ ਸੀ ਕਿ ਸੰਵਿਧਾਨ ਸੁਧਾਰਾਂ ਦੇ ਨਾਲ ਭਾਰਤ ਨੂੰ ਫਿਰਕਿਆਂ 'ਚ ਵੰਡਿਆ ਜਾ ਰਿਹਾ ਹੈ। ਇਹ ਕਦਮ ਭਾਰਤ ਦੀ ਰਾਸ਼ਟਰੀ ਚੇਤਨਾ ਦੇ ਰਾਹ ਦੇ ਵਿੱਚ ਇੱਕ ਅੜਿੱਕਾ ਬਣ ਗਿਆ। ਮਹਾਰਾਜਾ ਪਟਿਆਲਾ ਨੇ ਇਹ ਮਤ ਸਾਹਮਣੇ ਰੱਖਿਆ ਸੀ ਕਿ ਭਾਰਤੀ ਰਿਆਸਤਾਂ ਭਾਰਤ ਦੇ ਫੈਡਰਲ ਢਾਂਚੇ 'ਚ ਰਲਣ ਖਾਤਰ ਤਿਆਰ ਹੈ, ਪਰ ਚੈਂਬਰ ਆਫ ਪ੍ਰਿੰਸਜ਼ ਨੂੰ ਵੀ ਸੰਵਿਧਾਨਕ ਅਧਿਕਾਰ ਪ੍ਰਾਪਤ ਹੋਣੇ ਚਾਹੀਦੇ। ਇਸ ਤਰ੍ਹਾਂ ਇਹ ਕਾਨਫਰੰਸ ਬ੍ਰਿਟਿਸ਼ ਹਕੂਮਤ ਦੇ ਨਜ਼ਰੀਏ ਵਿੱਚ ਅਤੇ ਇਹਦੇ ਵਿੱਚ ਸ਼ਾਮਲ ਹੋਣ ਵਾਲੇ ਨੁਮਾਇੰਦਿਆਂ ਦੇ ਨਜ਼ਰੀਏ ਦੀਆਂ ਉਮੀਦਾਂ ਤੋਂ ਕਿਤੇ ਵੱਧ ਕਾਮਯਾਬ ਰਹੀ ਸੀਗੀ। ਸੋ ਇਹਦੇ ਨਾਲ ਦੋਵੇਂ ਧਿਰਾਂ ਨੂੰ ਆਪਸ ਵਿੱਚ ਸਮਝਣ ਬਾਰੇ ਬਹੁਤ ਮਦਦ ਮਿਲੀ ਸੀ। ਸਭ ਨੂੰ ਬੋਲਣ ਦਾ ਟਾਈਮ ਦਿੱਤਾ ਗਿਆ ਤਾ ਤੇ ਸਭ ਦੇ ਵਿਚਾਰਾਂ ਨੂੰ ਸੁਣਿਆ ਗਿਆ ਤਾ। ਸੋ ਇਸੇ ਗੱਲੋਂ ਹੀ ਬਰਤਾਨੀਆ ਦਾ ਪ੍ਰਧਾਨ ਮੰਤਰੀ ਰੈਮਜੇ ਮੈਕਡੋਨਲਡ ਇੱਕ ਹੋਰ ਇੱਦਾਂ ਦੀ ਕਾਨਫਰੰਸ ਕਰਨ ਲਈ ਉਤੇਜਿਤ ਹੋ ਗਿਆ, ਪਰ ਉਹ ਅਗਲੀ ਗੋਲਮੇਜ਼ ਕਾਨਫਰੰਸ ਦੇ ਵਿੱਚ ਭਾਰਤ ਦੀਆਂ ਸਾਰੀਆਂ ਪ੍ਰਮੁੱਖ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਜ਼ਰੂਰ ਸ਼ਾਮਲ ਕਰਨਾ ਚਾਹੁੰਦਾ ਸੀ। ਸੋ ਇਹ ਇਸ ਪਹਿਲੀ ਗੋਲਮੇਜ਼ ਕਾਨਫਰੰਸ ਦਾ ਹੀ ਸਿੱਟਾ ਸੀ ਕਿ ਭਾਰਤ ਦੇ ਵਾਇਸਰਾਏ ਲਾਰਡ ਇਰਵਿਨ ਨੇ ਮਹਾਤਮਾ ਗਾਂਧੀ ਨੂੰ ਜੇਲ੍ਹ ਮਾ ਤੇ ਰਿਹਾ ਕਰਤਾ ਤੇ ਉਹਦੇ ਨਾਲ ਉਹਦਾ ਬਾਕੀ ਦੇ ਰਾਜਨੀਤਿਕ ਕੈਦੀਆਂ ਨੂੰ ਵੀ ਰਿਹਾ ਕਰਤਾ। ਲਾਰਡ ਇਰਵਿਨ ਤੇ ਮਹਾਤਮਾ ਗਾਂਧੀ ਦੀ ਆਪਸੀ ਮੁਲਾਕਾਤ ਹੋਈ। ਮੁਲਾਕਾਤ ਦਾ ਇਹ ਸਮਾਂ ਮਹਾਤਮਾ ਗਾਂਧੀ ਨੇ ਆਪ ਮੰਗਿਆ ਤਾ। ਮੁਲਾਕਾਤ ਦੋਸਤਾਨਾ ਮਾਹੌਲ ਮਾ ਹੋਈ। ਪੰਜ ਮਾਰਚ ਉੱਨੀ ਸੌ ਇਕੱਤੀ ਨੂੰ ਦੋਹਾਂ ਵਿਚਕਾਰ ਇੱਕ ਸਮਝੌਤਾ ਹੋਇਆ। ਇਹਨੂੰ ਅਖਬਾਰਾਂ ਮਾ ਗਾਂਧੀ ਇਰਵਿਨ ਸਮਝੌਤਾ ਕਿਹਾ ਗਿਆ ਸੀ। ਸਾਥੀਆਂ ਦੀ ਰਿਹਾਈ ਬਦਲੇ ਗਾਂਧੀ ਨੇ ਆਪਣਾ ਨਾ ਮਿਲਵਰਤਨ ਲਹਿਰ ਵਾਪਸ ਲੈ ਲਈ ਸੀ ਅਤੇ ਦੂਜੀ ਗੋਲਮੇਜ਼ ਕਾਨਫਰੰਸ ਵਿੱਚ ਸ਼ਾਮਲ ਹੋਣਾ ਵੀ ਮੰਨ ਗਿਆ ਸੀ ਗਾਂਧੀ। ਦੂਜੇ ਪਾਸੇ ਦੇਖੋ, ਹੈਰਾਨੀ ਵਾਲੀ ਗੱਲ ਹੈ ਕਿ ਦੂਜੇ ਪਾਸੇ ਦੇਸ਼ ਦੀ ਪਹਿਲੀ ਗੋਲਮੇਜ਼ ਕਾਨਫਰੰਸ ਤੋਂ ਬਾਅਦ ਦੇਸ਼ ਵਿੱਚ ਆਪਣੇ ਭਾਰਤ ਵਿੱਚ ਔਰ ਦੂਜੀ ਗੋਲਮੇਜ਼ ਕਾਨਫਰੰਸ ਤੋਂ ਪਹਿਲਾਂ ਸਰਦਾਰ ਭਗਤ ਸਿੰਘ ਤੇ ਉਹਦੇ ਦੋ ਸਾਥੀਆਂ ਨੂੰ ਫਾਂਸੀ ਦਿੱਤੀ ਜਾ ਚੁੱਕੀ ਸੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਬਜਾਏ ਇਸ ਫਾਂਸੀ ਦਾ ਵਿਰੋਧ ਕਰਨ ਦੇ ਮਹਾਤਮਾ ਗਾਂਧੀ ਤੇ ਉਹਨਾਂ ਦੀ ਕਾਂਗਰਸ ਨੇ ਗਾਂਧੀ ਇਰਵਿਨ ਸਮਝੌਤਾ ਕਰ ਲਿਆ ਔਰ ਜੇਲ੍ਹਾਂ ਵਿੱਚੋਂ ਆਪਣੇ ਵਰਕਰਾਂ ਨੂੰ ਰਿਹਾ ਕਰਵਾ ਲਿਆ, ਇਹਨਾਂ ਨੂੰ ਸ਼ਹੀਦ ਕਰਵਾ ਦਿੱਤਾ ਭਗਤ ਸਿੰਘ ਨੂੰ। ਅਸਲ ਮਾ ਇਸੇ ਗੱਲ ਦੀ ਲਾਰਡ ਇਰਵਿਨ ਨੂੰ ਜ਼ਰੂਰਤ ਸੀਗੀ। ਅਸਲ 'ਚ ਮਹਾਤਮਾ ਗਾਂਧੀ ਨੇ ਇੱਕ ਵਾਰ ਵੀ ਉਹਨਾਂ ਸ਼ਹੀਦਾਂ ਦੀ ਫਾਂਸੀ ਦਾ ਕੋਈ ਰੋਸ ਜ਼ਾਹਰ ਨਹੀਂ ਕਰਿਆ, ਸਗੋਂ ਇਹਦੇ ਉਲਟ ਉਹ ਦੂਜੀ ਜਿਹੜੀ ਗੋਲਮੇਜ਼ ਕਾਨਫਰੰਸ ਹੋਣੀ ਸੀਗੀ ਇਹਦੇ ਮਾ ਸ਼ਾਮਲ ਹੋਣ ਲਈ ਵੀ ਸਹਿਮਤ ਹੋ ਗਿਆ।
ਸੋ ਇਹੀ ਹਾਲ ਸਿੱਖ ਲੀਡਰਸ਼ਿਪ ਦਾ ਸੀ। ਨਾ ਸਿੱਖ ਲੀਗੀਆਂ ਨੇ, ਨਾ ਹੀ ਅਕਾਲੀਆਂ ਨੇ, ਨਾ ਹੀ ਸ਼੍ਰੋਮਣੀ ਕਮੇਟੀ ਨੇ ਸਰਦਾਰ ਭਗਤ ਸਿੰਘ ਦੀ ਸ਼ਹਾਦਤ ਦਾ ਕੋਈ ਰੋਸ ਪ੍ਰਗਟ ਕੀਤਾ। ਸਗੋਂ ਉਹ ਵੀ ਗਾਂਧੀ ਦੇ ਨਾਲ ਇਹ ਦੂਜੀ ਜਿਹੜੀ ਗੋਲਮੇਜ਼ ਕਾਨਫਰੰਸ ਸੀਗੀ, ਇਹਦੇ ਵਿੱਚ ਸ਼ਾਮਲ ਹੋਣ ਲਈ ਮੰਨ ਗਏ। ਸੋ ਬਰਤਾਨੀਆ ਦੀ ਹਕੂਮਤ ਵਰਲਡ ਨੂੰ ਦੱਸਣਾ ਚਾਹੁੰਦੀ ਸੀ ਕਿ ਜਿਹੜੇ ਇਹ ਅੱਤਵਾਦੀ ਹੈ, ਇਹਨਾਂ ਨਾਲ ਕਿਸੇ ਵੀ ਭਾਰਤੀ ਪਾਰਟੀ ਦਾ ਸੰਬੰਧ ਨਹੀਂ, ਯਾਨੀ ਕਿ ਭਗਤ ਸਿੰਘ ਉਹਨਾਂ ਨਾਲ। ਭਗਤ ਸਿੰਘ ਨੂੰ ਤਾਂ ਹੀ ਅੱਤਵਾਦੀ ਕਿਹਾ ਗਿਆ ਹੁਣ ਤੱਕ, ਤਾਂ ਹੀ ਸ਼ਹੀਦ ਨਹੀਂ ਗਰਦਾਨਿਆ ਗਿਆ, ਠੀਕ ਹੈ, ਕਾਗਜ਼ਾਂ ਦੇ ਵਿੱਚ। ਸੋ ਇਹ ਦੱਸਣਾ ਚਾਹੁੰਦੀ ਸੀ ਅੰਗਰੇਜ਼ ਸਰਕਾਰ ਵੀ ਇਹਨਾਂ ਦਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਹੈ। ਜ਼ਰਾ ਸਰਦਾਰ ਭਗਤ ਸਿੰਘ ਨੂੰ ਫਾਂਸੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਾਮ ਦੇ ਸੱਤ ਵੱਜ ਕੇ ਤੇਤੀ ਮਿੰਟ ਤੋਂ ਦਿੱਤੀ ਗਈ ਸੀ। ਤਾਂ ਦੋਸਤੋ, ਇਹ ਸੀਗਾ ਪਹਿਲਾ ਪਾਰਟ ਵੀਡੀਓ ਦਾ। ਹੁਣ ਅੱਗੇ ਕੀ ਹੁੰਦਾ ਦੂਜੀ ਦੂਜੀ ਗੋਲਮੇਜ਼ ਕਾਨਫਰੰਸ ਦੇ ਵਿੱਚ, ਇਹ ਵੀ ਦੱਸਾਂਗੇ। ਸੋ ਇਹ ਸੀ ਅਸਲ ਸੱਚਾਈ, ਕੀ ਕੀ ਚੱਕਰਬਾਜ਼ੀਆਂ ਪਈਆਂ, ਠੀਕ ਹੈ ਜੀ। ਸੋ ਅਗਲੀ ਵੀਡੀਓ ਉਹ ਵੀ ਸੁਣਨ ਸੁਣਨ ਯੋਗ ਹੈ, ਥੋੜ੍ਹੀਆਂ ਅੱਖਾਂ ਖੁੱਲ ਜੂਗੀਆਂ। ਸੋ ਚੈਨਲ ਦੋਸਤੋ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸੋ ਮਿਲਦੇ ਆ ਅਗਲੇ ਪਾਰਟ ਵਿੱਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।